ਬਿਲਕੁਲ ਦਾਣੇਦਾਰ ਬੇਸਨ ਦੀ ਬਰਫੀ ਤੇ ਮੂੰਹ ਦੇ ਵਿੱਚ ਘੁਲ ਜਾਣ ਵਾਲੀ, ਸਿਰਫ ਅੱਧੇ ਘੰਟੇ ਦੇ ਵਿੱਚ ਬਣ ਕੇ ਸੈੱਟ ਹੋ ਕੇ ਤਿਆਰ ਹੋ ਜੂਗੀ। ਅਕਸਰ ਜਦੋਂ ਵੀ ਆਪਾਂ ਘਰ ਦੇ ਵਿੱਚ ਬੇਸਨ ਦੀ ਬਰਫੀ ਬਣਾਉਣੇ ਆ, ਜਾਂ ਤਾਂ ਉਹ ਬਾਹਲੀ ਹਾਰਡ ਬਣ ਜਾਂਦੀ ਹੈ ਜਾਂ ਬਾਹਲੀ ਨਰਮ ਬਣ ਜਾਂਦੀ ਹੈ, ਸਹੀ ਤਰੀਕੇ ਨਾਲ ਸੈੱਟ ਨਹੀਂ ਹੁੰਦੀ। ਤੇ ਜਿਹੜਾ ਅੱਜ ਮੈਂ ਤੁਹਾਡੇ ਨਾਲ ਇਹ ਇਨਸਟੈਂਟ ਤਰੀਕਾ ਹੈ ਜਿਹੜਾ ਬੇਸਨ ਦੀ ਬਰਫੀ ਬਣਾਉਣ ਦਾ ਸ਼ੇਅਰ ਕਰ ਰਹੀ ਹਾਂ, ਇਸ ਤਰੀਕੇ ਨਾਲ ਜੇਕਰ ਬੇਸਨ ਦੀ ਬਰਫੀ ਬਣਾਓਗੇ, ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ, ਵਧੀਆ ਇਹ ਜੰਮ ਵੀ ਜਾਊਗੀ ਤੇ ਵਧੀਆ ਬਿਲਕੁਲ ਨਰਮ ਬਣ ਕੇ ਤਿਆਰ ਹੋਊਗੀ। ਤੇ ਪਹਿਲੀ ਵਾਰ ਦੇ ਵਿੱਚ ਬਿਲਕੁਲ ਤੁਸੀਂ ਪਰਫੈਕਟ ਬਰਫੀ ਬਣਾ ਕੇ ਤਿਆਰ ਕਰ ਲਓਗੇ, ਜੇਕਰ ਤੁਸੀਂ ਇਸ ਤੋਂ ਪਹਿਲਾਂ ਕਦੇ ਬਰਫੀ ਨਹੀਂ ਬਣਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬੇਸਨ ਦੀ ਬਰਫੀ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਰਹੇ ਹਾਂ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ। ਇਹਨੂੰ ਬਣਾਉਣ ਦੇ ਲਈ ਨਾ ਤਾਂ ਤੁਹਾਨੂੰ ਖੋਏ ਦੀ ਜ਼ਰੂਰਤ ਹੈ, ਨਾ ਤੁਹਾਨੂੰ ਮਲਾਈ ਜਾਂ ਕੰਡੈਂਸ ਮਿਲਕ ਦੀ ਜ਼ਰੂਰਤ ਹੈ। ਸਿੰਪਲ ਜੋ ਸਮਾਨ ਘਰ ਦੇ ਵਿੱਚ ਹੁੰਦਾ, ਉਹਦੇ ਨਾਲ ਹੀ ਆਪਾਂ ਬਣਾ ਕੇ ਤਿਆਰ ਕਰ ਲਾਂਗੇ ਤੇ ਇਹ ਸਿਰਫ ਅੱਧੇ ਘੰਟੇ ਦੇ ਵਿੱਚ ਬਣ ਕੇ ਜਿਹੜੀ ਤਿਆਰ ਹੋ ਜੂਗੀ। ਚਲੋ ਜੀ, ਫਿਰ ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ। ਉਹਦੇ ਲਈ ਆਪਾਂ ਸਮਾਨ ਦੇਖ ਲੈਂਦੇ ਹਾਂ ਵੀ ਆਪਾਂ ਨੂੰ ਕਿਸ ਕਿਸ ਸਮਾਨ ਦੀ ਜ਼ਰੂਰਤ ਹੈ ਤੇ ਕਿੰਨੇ ਕਿੰਨੇ ਸਮਾਨ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਬੇਸਨ ਦੀ ਬਰਫੀ ਬਣਾਉਣ ਦੇ ਲਈ ਚਾਹੀਦਾ ਜੀ ਬੇਸਨ। ਘਰ ਦੇ ਵਿੱਚੋਂ ਕੋਈ ਵੀ ਕੌਲੀ ਜਾਂ ਇਸ ਤਰੀਕੇ ਦੇ ਬਰਤਨ ਨਾਲ ਤੁਸੀਂ ਬੇਸਨ ਹੈ ਜਿਹੜਾ ਉਹ ਨਾਪ ਲੈਣਾ ਗਾ। ਤੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਮੋਟਾ ਬੇਸਨ ਵਰਤਣਾ ਜਾਂ ਬਰੀਕ ਬੇਸਨ ਵਰਤਣਾ। ਬੇਸਨ ਤੁਸੀਂ ਜੋ ਵੀ ਘਰ ਦੇ ਵਿੱਚ ਹੋਇਆ ਉਹੀ ਵਰਤ ਸਕਦੇ ਹੋ। ਮੇਰੇ ਕੋਲ ਇਹ ਪੈਕਟ ਵਾਲਾ ਬੇਸਨ ਹੈ, ਇਹਨੂੰ ਚੰਗੇ ਤਰੀਕੇ ਨਾਲ ਮੈਂ ਛਾਣ ਲਿਆ ਸੀ। ਹੁਣ ਬੇਸਨ ਨੂੰ ਇੱਕ ਖੁੱਲੇ ਬਰਤਨ ਦੇ ਵਿੱਚ ਸ਼ਾਮਲ ਕਰ ਲਾਂਗੇ। ਇਹ ਜਿਹੜਾ ਬਰਫੀ ਬਣਾਉਣ ਦਾ ਤਰੀਕਾ ਹੈ ਨਾ, ਸਭ ਤੋਂ ਆਸਾਨ ਤਰੀਕਾ ਹੈ ਤੇ ਬਿਲਕੁਲ ਨੋ ਫੇਲ ਤਰੀਕਾ ਹੈ। ਜਦੋਂ ਵੀ ਇਸ ਤਰੀਕੇ ਨਾਲ ਬਰਫੀ ਬਣਾਓਗੇ ਨਾ, ਬਰਫੀ ਬਿਲਕੁਲ ਪਰਫੈਕਟ ਬਣੂਗੀ। ਹੁਣ ਨੈਕਸਟ ਜਿਹੜੀ ਚੀਜ਼ ਹੈਗੀ, ਇਸ ਬਰਫੀ ਨੂੰ ਜਿਹੜੀ ਟੇਸਟੀ ਬਣਾਊਗੀ ਤੇ ਦਾਣੇਦਾਰ ਬਣਾਊਗੀ, ਉਹ ਹੈਗਾ ਘਿਓ। ਘਿਓ ਆਪਣੇ ਕੋਲ ਇੱਕ ਕੌਲੀ ਹੈ, ਪਰ ਇੱਕ ਕੌਲੀ ਬਿਲਕੁਲ ਆਪਾਂ ਸ਼ਾਮਲ ਨਹੀਂ ਕਰਨੀ। 2 ਚਮਚ ਫੁੱਲ ਭਰ ਕੇ ਘਿਓ ਦੇ ਐਡ ਕਰਾਂਗੇ ਤੇ ਇਹਨੂੰ ਹਲਕੇ ਹੱਥਾਂ ਨਾਲ ਇਹਦੇ ਵਿੱਚ ਮਿਕਸ ਕਰ ਦਿਆਂਗੇ। ਇਸ ਤਰੀਕੇ ਨਾਲ ਜਦੋਂ ਆਪਾਂ ਬੇਸਨ ਨੂੰ ਤਿਆਰ ਕਰਾਂਗੇ ਤਾਂ ਬੇਸਨ ਦੀ ਬਰਫੀ ਹੈ ਜਿਹੜੀ ਉਹ ਬਿਲਕੁਲ ਦਾਣੇਦਾਰ ਟੈਕਸਚਰ ਦੀ ਬਣ ਕੇ ਤਿਆਰ ਹੋਊਗੀ। ਸਾਰੇ ਬੇਸਨ ਦੇ ਨਾਲ ਘਿਓ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਦੇਣਾ। ਬੇਸਨ ਨੂੰ ਬਿਲਕੁਲ ਦਾਣੇਦਾਰ ਬਣਾ ਕੇ ਤਿਆਰ ਕਰਨਾ ਆਪਾਂ। ਜਿਹੜਾ ਇਹ ਤਰੀਕਾ ਨਾ, ਇਸ ਤਰੀਕੇ ਨਾਲ ਪਹਿਲਾਂ ਸ਼ਾਇਦ ਹੀ ਕਦੇ ਤੁਸੀਂ ਬੇਸਨ ਦੀ ਬਰਫੀ ਬਣਾਈ ਹੋਵੇ। ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਇਹਦਾ ਟੈਕਸਚਰ ਆਉਂਦਾ। ਇਸ ਤਰੀਕੇ ਨਾਲ ਲੱਡੂ ਵੱਟ ਕੇ ਦੇਖ ਲੈਣਾ। ਦੇਖੋ, ਬਿਲਕੁਲ ਇਸ ਤਰੀਕੇ ਨਾਲ ਟੁੱਟ ਰਿਹਾ ਹੈ। ਜੇ ਨਾ ਬਣ ਰਿਹਾ ਹੋਵੇ ਲੱਡੂ, ਨਾ ਟੁੱਟ ਰਿਹਾ ਹੋਵੇ ਇਸ ਤਰੀਕੇ ਨਾਲ, ਤੁਸੀਂ ਘਿਓ ਥੋੜਾ ਜਿਹਾ ਹੋਰ ਐਡ ਕਰ ਲਿਓ। ਨੈਕਸਟ ਜਿਹੜੀ ਚੀਜ਼ ਇਹਦੇ ਵਿੱਚ ਜਾਊਗੀ ਜੀ, ਉਹ ਹੈਗਾ ਦੁੱਧ। ਦੁੱਧ ਹੈ ਜਿਹੜਾ ਉਹ ਨਾ ਤਾਂ ਫਰਿੱਜ ਵਾਲਾ, ਨਾ ਗਰਮ ਹੈ, ਰੂਮ ਟੈਂਪਰੇਚਰ ਦਾ ਦੁੱਧ ਹੈ। ਤੇ ਅੱਧੀ ਬਾਟੀ, ਯਾਨੀ ਕਿ ਛੋਟੀ ਕੌਲੀ ਆਪਣੇ ਕੋਲੇ ਦੁੱਧ ਦੀ ਆ, ਪਰ ਇਹ ਸਾਰੀ ਨਹੀਂ ਲੱਗੂਗੀ। ਥੋੜਾ ਥੋੜਾ ਦੁੱਧ ਇਹਦੇ ਵਿੱਚ ਇਸ ਤਰੀਕੇ ਨਾਲ ਆਪਾਂ ਸ਼ਾਮਲ ਕਰਦੇ ਜਾਵਾਂਗੇ ਤੇ ਬਿਲਕੁਲ ਸੇਮ ਇਸੇ ਤਰੀਕੇ ਨਾਲ ਆ ਜਿਹੜਾ ਬੇਸਨ ਦੇ ਵਿੱਚ ਮਿਕਸ ਕਰਦੇ ਜਾਵਾਂਗੇ। ਦੇਖੋ, ਬੇਸਨ ਨੂੰ ਆਪਾਂ ਗੁੰਨ ਕੇ ਤਿਆਰ ਨਹੀਂ ਕਰਨਾ, ਸਿਰਫ ਇਸ ਤਰੀਕੇ ਨਾਲ ਮਿਕਸ ਕਰਨਾ ਹੈਗਾ। ਜਦੋਂ ਵੀ ਬੇਸਨ ਦੀ ਬਰਫੀ ਬਣਾਉਣੇ ਆ ਨਾ, ਕਈ ਵਾਰ ਕੀ ਸਮੱਸਿਆ ਆਉਂਦੀ ਹੈ ਵੀ ਜਾਂ ਤਾਂ ਬੇਸਨ ਦੀ ਬਰਫੀ ਹੈ ਜਿਹੜੀ ਉਹ ਸੈੱਟ ਨਹੀਂ ਹੁੰਦੀ, ਜਾਂ ਜਦੋਂ ਉਹਨੂੰ ਆਪਾਂ ਖਾਂਦੇ ਹਾਂ ਉਹ ਦੰਦਾਂ ਦੇ ਵਿੱਚ ਕੱਚਾਪਣ ਜਿਹਾ ਲੱਗਦਾ ਉਹਦਾ। ਪਰ ਇਸ ਤਰੀਕੇ ਨਾਲ ਜਦੋਂ ਤੁਸੀਂ ਇਹ ਜਿਹੜੀ ਬੇਸਨ ਦੀ ਬਰਫੀ ਬਣਾਓਗੇ, ਬਿਲਕੁਲ ਉਹ ਕੱਚੀ ਨਹੀਂ ਰਹਿਣੀ ਤੇ ਬਿਲਕੁਲ ਇਹ ਜਿਹੜੀ ਚੰਗੀ ਤਰੀਕੇ ਨਾਲ ਸੈੱਟ ਹੋ ਜੂਗੀ। ਕਈ ਵਾਰ ਹਾਰਡ ਹੋ ਜਾਂਦੀ ਬਰਫੀ, ਉਹ ਕੋਈ ਦਿੱਕਤ ਨਹੀਂ ਆਉਣੀ ਤੁਹਾਨੂੰ। ਤੇ ਤੁਸੀਂ ਇੱਥੇ ਦੇਖ ਸਕਦੇ ਹੋ, ਸਿਰਫ 3-4 ਚਮਚ ਦੁੱਧ ਦੇ ਲੱਗੇ ਆ, ਜ਼ਿਆਦਾ ਦੁੱਧ ਦੀ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ। ਹੁਣ ਇਸ ਬੇਸਨ ਨੂੰ ਜਿਹੜਾ ਆਪਾਂ ਛਾਣ ਕੇ ਤਿਆਰ ਕਰਾਂਗੇ। ਇਸ ਤਰੀਕੇ ਦੀ ਛਾਲਣੀ ਦੀ ਮਦਦ ਨਾਲ ਇਹਨੂੰ ਛਾਣਾਂਗੇ ਤੇ ਬਿਲਕੁਲ ਦਾਣੇਦਾਰ ਟੈਕਸਚਰ ਦਾ ਆਪਣੇ ਕੋਲੇ ਬੇਸਨ ਹੈ ਜਿਹੜਾ ਬਰਫੀ ਬਣਾਉਣ ਦੇ ਲਈ ਤਿਆਰ ਹੋ ਜਾਊਗਾ।
ਤੇ ਲਓ ਜੀ, ਬਿਲਕੁਲ ਜਿਵੇਂ ਸੂਜੀ ਹੁੰਦੀ ਹੈ ਨਾ, ਸੇਮ ਉਸੇ ਤਰੀਕੇ ਨਾਲ ਜਿਹੜਾ ਦਾਣੇਦਾਰ ਆਪਣੇ ਕੋਲੇ ਬੇਸਨ ਇਹ ਬਣ ਕੇ ਤਿਆਰ ਹੋ ਗਿਆ। ਤੇ ਇਹੀ ਖਾਸ ਟ੍ਰਿਕ ਹੈ ਜਿਹਦੇ ਨਾਲ ਬੇਸਨ ਦੀ ਬਰਫੀ ਬਿਲਕੁਲ ਬਾਜ਼ਾਰ ਵਰਗੀ ਬਣ ਕੇ ਤਿਆਰ ਹੋ ਗਈ, ਜਿਵੇਂ ਆਪਾਂ ਨੂੰ ਬਾਜ਼ਾਰ ਚੋਂ ਮਿਲਦੀ ਹੈ ਬਿਲਕੁਲ ਦਾਣੇਦਾਰ ਬੇਸਨ ਦੀ ਬਰਫੀ। ਸੋ ਬਿਲਕੁਲ ਬਣ ਕੇ ਤਿਆਰ ਹੋ ਗਿਆ ਜੀ। ਇਹੀ ਖਾਸ ਟ੍ਰਿਕ ਹੈ। ਜੇ ਤੁਸੀਂ ਇਹਨੂੰ ਨਾ ਛਾਨਣਾ ਹੋਇਆ ਤੇ ਤੁਸੀਂ ਮਿਕਸੀ ਦੇ ਵਿੱਚ ਵੀ ਰੋਕ ਰੋਕ ਕੇ ਮਿਕਸੀ ਨੂੰ ਚਲਾ ਕੇ ਉਹਦੇ ਵਿੱਚ ਵੀ ਇਹ ਜਿਹੜਾ ਤੁਸੀਂ ਇਹਨੂੰ ਝਟਪਟ ਤਿਆਰ ਕਰ ਸਕਦੇ ਹੋ। ਦੇਖੋ, ਬਿਲਕੁਲ ਇਸ ਤਰੀਕੇ ਦਾ ਇਹ ਬੇਸਨ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹ ਬੇਸਨ ਦੀ ਬਰਫੀ ਬਣਾਉਣੀ ਸਟਾਰਟ ਕਰਦੇ ਹਾਂ। ਜ਼ਿਆਦਾ ਸਮਾਂ ਬਿਲਕੁਲ ਨਹੀਂ ਲੱਗਣਾ ਜੀ। ਚਲੋ ਫਿਰ ਉਹਦੇ ਲਈ ਆਪਾਂ ਰੱਖ ਲੈਂਦੇ ਹਾਂ ਚੁੱਲ੍ਹੇ ਤੇ ਇੱਕ ਕੜਾਹੀ। ਤੇ ਹੁਣ ਕੜਾਹੀ ਦੇ ਵਿੱਚ ਆਪਾਂ ਬੇਸਨ ਪਾਵਾਂਗੇ ਜਿਹੜਾ ਇਹ ਆਪਾਂ ਬਣਾ ਕੇ ਤਿਆਰ ਕੀਤਾ। ਇਹਦੇ ਵਿੱਚ ਘਿਓ ਜਾਂ ਤੇਲ ਐਡ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ। ਸਿੰਪਲ ਆਪਾਂ ਬੇਸਨ ਨੂੰ ਲੋ ਫਲੇਮ ਤੇ ਭੁੰਨ ਕੇ ਤਿਆਰ ਕਰਨਾ ਹੈ ਜਦੋਂ ਤੱਕ ਇਹਦਾ ਵਧੀਆ ਗੋਲਡਨ ਕਲਰ ਨਹੀਂ ਬਣ ਜਾਂਦਾ। ਤੇ ਮੇਰੀ ਹਰ ਵਾਰੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਦੋਂ ਤੁਸੀਂ ਇਹ ਰੈਸਪੀ ਘਰ ਦੇ ਵਿੱਚ ਬਣਾਓ ਤਾਂ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇ। ਇਸ ਕਰਕੇ ਜਿਹੜੀਆਂ ਮੈਂ ਬਰੀਕ ਤੋਂ ਬਰੀਕ ਗੱਲਾਂ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ ਵੀ ਸਮਾਨ ਹੈ ਜਿਹੜਾ ਬਿਲਕੁਲ ਖਰਾਬ ਨਾ ਹੋਵੇ। ਸੋ ਵੀਡੀਓ ਨੂੰ ਪੂਰਾ ਦੇਖ ਕੇ ਜਦੋਂ ਤੁਸੀਂ ਰੈਸਪੀ ਘਰ ਦੇ ਵਿੱਚ ਤਿਆਰ ਕਰਦੇ ਹੋ, ਉਹਦਾ ਕੋਈ ਚਾਂਸ ਨਹੀਂ ਹੁੰਦਾ ਵੀ ਉਹ ਖਰਾਬ ਹੋਊਗੀ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ। ਹੁਣ ਬੇਸਨ ਦੇਖੋ ਚੰਗੀ ਤਰੀਕੇ ਨਾਲ ਵਧੀਆ ਗੋਲਡਨ ਬਣ ਕੇ ਤਿਆਰ ਹੋ ਗਿਆ। ਇਸ ਤੋਂ ਜ਼ਿਆਦਾ ਆਪਾਂ ਇਹਨੂੰ ਗੋਲਡਨ ਨਹੀਂ ਕਰਾਂਗੇ ਕਿਉਂਕਿ ਬੇਸਨ ਬਹੁਤ ਗਰਮ ਹੈ। ਜਿਵੇਂ ਇਹਨੂੰ ਆਪਾਂ ਇਸ ਤਰੀਕੇ ਨਾਲ ਬਰਤਨ 'ਚ ਕੱਢ ਕੇ ਰੱਖ ਦਿਆਂਗੇ, ਥੋੜਾ ਜਿਹਾ ਇਹਦਾ ਕਲਰ ਹੋਰ ਵੀ ਡਾਰਕ ਹੋਊਗਾ। ਹੁਣ ਆਪਾਂ ਚਾਸ਼ਨੀ ਬਣਾਉਣੀ ਸਟਾਰਟ ਕਰਦੇ ਹਾਂ। ਸੋ ਚਾਸ਼ਨੀ ਦੇ ਲਈ ਇੱਕ ਚੁੱਲ੍ਹੇ ਤੇ ਰੱਖ ਲਿਆ ਆਪਾਂ ਪੈਨ ਤੇ ਸੇਮ ਆਪਾਂ ਨੂੰ ਉਹੀ ਬਰਤਨ ਚਾਹੀਦਾ ਜਿਹਦੇ ਨਾਲ ਬੇਸਣ ਨਾਪਿਆ ਸੀ। ਇੱਕ ਕੌਲੀ ਆਪਾਂ ਖੰਡ ਦੀ ਐਡ ਕਰਤੀ, ਇਹਦੇ ਵਿੱਚ ਅੱਧੀ ਕੌਲੀ ਪਾਣੀ ਦੀ ਐਡ ਕਰਕੇ ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ ਜਦੋਂ ਤੱਕ ਖੰਡ ਹੈ ਜਿਹੜੀ ਚੰਗੀ ਤਰੀਕੇ ਨਾਲ ਮੈਲਟ ਨਹੀਂ ਹੋ ਜਾਂਦੀ, ਵਧੀਆ ਇਹਦੇ ਵਿੱਚ ਘੁਲ ਨਹੀਂ ਜਾਂਦੀ। ਤੇ ਲਗਾਤਾਰ ਖੁਰਚਣੇ ਨੂੰ ਚਲਾਉਂਦੇ ਰਹਾਂਗੇ। ਸੋ ਖੰਡ ਚੰਗੇ ਤਰੀਕੇ ਨਾਲ ਇਹ ਜਿਹੜੀ ਮਿਕਸ ਹੋ ਗਈ ਆ। ਹੁਣ ਇਹਦੇ ਵਿੱਚ ਇੱਕ ਚਮਚਾ ਜਿਹੜਾ ਛੋਟਾ ਆਪਾਂ ਭਰ ਕੇ ਪਾਵਾਂਗੇ ਇਲਾਇਚੀ ਪਾਊਡਰ ਦਾ। ਫਿਰ ਇਹਦੇ ਵਿੱਚ ਥੋੜਾ ਜਿਹਾ ਆਪਾਂ ਯੈਲੋ ਫੂਡ ਕਲਰ ਐਡ ਕਰ ਦਿਆਂਗੇ। ਵੈਸੇ ਤਾਂ ਇਹ ਕਲਰ ਹੈ ਜਿਹੜਾ ਆਪਸ਼ਨਲ ਹੈ, ਪਰ ਆਪਾਂ ਬਿਲਕੁਲ ਮਾਰਕੀਟ ਵਰਗੀ ਬਰਫੀ ਬਣਾ ਕੇ ਤਿਆਰ ਕਰ ਰਹੇ ਹਾਂ, ਇਸ ਕਰਕੇ ਕਲਰ ਮੈਂ ਥੋੜਾ ਜਿਹਾ ਐਡ ਕਰਤਾ। ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਨਾ ਐਡ ਕਰਨਾ ਹੋਇਆ ਨਾ ਐਡ ਕਰਿਓ। ਤੇ ਇਹਨਾਂ ਦੋਨੇ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਚਾਸ਼ਨੀ ਨੂੰ ਵਧੀਆ ਉਬਾਲ ਆਉਣ ਲੱਗ ਗਿਆ। ਹੁਣ ਜਿਹੜੀ ਫਲੇਮ ਆ ਉਹ ਮੀਡੀਅਮ ਜਿਹੀ ਕਰਤੀ ਸੀ ਮੈਂ। ਖੰਡ ਮੈਲਟ ਹੋ ਗਈ ਜਦੋਂ, ਉਸ ਤੋਂ ਬਾਅਦ ਜਿਹੜੀ ਆਪਾਂ ਫਲੇਮ ਮੀਡੀਅਮ ਜਿਹੀ ਕਰਕੇ ਇਹਨੂੰ ਉਬਾਲ ਦਿਵਾਉਣਾ। ਉਬਾਲ ਆਉਣ ਤੋਂ ਬਾਅਦ ਚਾਸ਼ਨੀ ਨੂੰ ਚੈੱਕ ਕਰ ਲੈਣਾ। ਦੇਖੋ, ਤਾਰ ਪ੍ਰੋਪਰ ਨਹੀਂ ਬਣ ਰਹੀ, ਹਲਕੀ ਜਿਹੀ ਤਾਰ ਬਣ ਰਹੀ ਹੈ ਤੇ ਟੁੱਟ ਰਹੀ ਹੈ। ਇਸ ਤਰੀਕੇ ਦੀ ਜਦੋਂ ਚਾਸ਼ਨੀ ਬਣ ਗਈ ਤੇ ਇਹਦੇ ਵਿੱਚ ਸਾਰਾ ਇਹ ਬੇਸਨ ਆਪਾਂ ਐਡ ਕਰ ਦੇਣਾਗਾ। ਤੇ ਹੁਣ ਬਿਲਕੁਲ ਲੋ ਫਲੇਮ ਤੇ ਹੈ ਜਿਹੜਾ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੀ ਤਰੀਕੇ ਨਾਲ ਮਿਕਸ ਹੋ ਜਾਣ। ਜੇ ਤੁਹਾਨੂੰ ਕੋਈ ਵੀ ਪਰੇਸ਼ਾਨੀ ਆਵੇ ਤਾਂ ਤੁਸੀਂ ਇਹ ਜਿਹੜਾ ਗੈਸ ਨੂੰ ਬੰਦ ਕਰਕੇ ਵੀ ਇਹਨੂੰ ਮਿਕਸ ਕਰ ਸਕਦੇ ਹੋ। ਪਹਿਲਾਂ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਕਰ ਲਿਓ, ਫਿਰ ਦੁਬਾਰਾ ਤੋਂ ਇਹ ਜਿਹੜੀ ਗੈਸ ਔਨ ਕਰਕੇ ਉਹਦੇ ਤੇ ਪੈਨ ਰੱਖ ਲਿਓ ਬਿਲਕੁਲ ਲੋ ਫਲੇਮ ਤੇ। ਤੇ ਹੁਣ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਘਿਓ ਦਾ ਇੱਕ ਚਮਚ ਭਰ ਕੇ ਐਡ ਕਰਾਂਗੇ। ਘਿਓ ਸਾਰਾ ਨਹੀਂ, ਦੇਖੋ ਇੱਕ ਕੌਲੀ ਆਪਾਂ ਵਰਤਿਆ, ਬਿਲਕੁਲ ਇਹ ਜਿਹੜੇ 3 ਚਮਚ ਫੁੱਲ ਭਰ ਕੇ ਆਪਾਂ ਘਿਓ ਦੇ ਐਡ ਕੀਤੇ ਆ। ਜਦੋਂ ਇਸ ਤਰੀਕੇ ਨਾਲ ਇਹਦੇ ਵਿੱਚ ਘਿਓ ਹੋਰ ਐਡ ਕਰ ਦਿਆਂਗੇ ਤੇ ਇਹਦੇ ਨਾਲ ਬੇਸਨ ਦੀ ਬਰਫੀ ਦਾ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਬਰਫੀ ਹੈ ਜਿਹੜੀ ਉਹ ਨਰਮ ਬਣ ਕੇ ਤਿਆਰ ਹੋਊਗੀ, ਬਿਲਕੁਲ ਸਖਤ ਨਹੀਂ ਬਣਨੀ। ਦੇਖੋ ਹੁਣ ਇਸ ਤਰੀਕੇ ਨਾਲ ਜਦੋਂ ਆਪਾਂ ਇਹਨੂੰ ਲਗਾਤਾਰ ਪਕਾਉਂਦੇ ਜਾਵਾਂਗੇ ਬਿਲਕੁਲ ਮੀਡੀਅਮ ਜਿਹੀ ਫਲੇਮ ਤੇ, ਤਾਂ ਬੇਸਨ ਹੈ ਜਿਹੜਾ ਉਹਦੇ ਵਿੱਚ ਉਬਾਲ ਆਉਣਾ ਸਟਾਰਟ ਹੋ ਗਿਆ ਸੀ ਤੇ ਵਧੀਆ ਉਹ ਫੁੱਲਣਾ ਸਟਾਰਟ ਹੋ ਗਿਆ ਦੇਖੋ, ਤੇ ਇਸ ਤਰੀਕੇ ਦਾ ਗਾੜ੍ਹਾ ਬਣ ਗਿਆ।
ਤੇ ਬੇਸਨ ਹੁਣ ਪੈਨ ਦੇ ਵਿੱਚ ਇਸ ਤਰੀਕੇ ਨਾਲ ਘੁੰਮਣ ਲੱਗ ਗਿਆ। ਦੇਖੋ, ਬਿਲਕੁਲ ਇਸ ਤਰੀਕੇ ਦਾ ਗਾੜ੍ਹੇ ਟੈਕਸਚਰ ਦਾ ਬਣ ਗਿਆ। ਇਸ ਤੋਂ ਜ਼ਿਆਦਾ ਨਹੀਂ ਆਪਾਂ ਪਕਾਉਣਾ। ਤੇ ਹੁਣ ਆਪਾਂ ਗੈਸ ਨੂੰ ਨਾ ਬਿਲਕੁਲ ਸਲੋ ਕਰਤਾ ਸੀ ਤੇ ਆਪਾਂ ਗੈਸ ਨੂੰ ਬੰਦ ਕਰਕੇ ਇਹਨੂੰ ਥੱਲੇ ਉਤਾਰ ਲੈਂਦੇ ਆ। ਤੇ ਇੱਥੇ ਕੋਈ ਵੀ ਬਰਤਨ ਜਿਹਦੇ ਵਿੱਚ ਤੁਸੀਂ ਬੇਸਨ ਦੀ ਬਰਫੀ ਨੂੰ ਸੈੱਟ ਕਰਨਾ ਹੈ, ਉਹਨੂੰ ਘਿਓ ਜਾਂ ਤੇਲ ਨਾਲ ਪਹਿਲਾਂ ਹੀ ਗਰੀਸ ਕਰਕੇ ਰੱਖਣਾ। ਤੇ ਮੈਂ ਇਸ ਤਰੀਕੇ ਦੀ ਟਿਨ ਨੂੰ ਹੈ ਜਿਹੜਾ ਗਰੀਸ ਕਰਕੇ ਰੱਖਿਆ ਸੀ। ਇਹਦੇ ਵਿੱਚ ਇਹ ਸਾਰਾ ਜਿਹੜਾ ਮਿਕਸਚਰ ਐਡ ਕਰਕੇ ਇਹਨੂੰ ਹਲਕਾ ਜਿਹਾ ਟੈਪ ਟੈਪ ਕਰ ਦਿਆਂਗੇ। ਤੇ ਉੱਪਰੋਂ ਆਪਾਂ ਜਿਸ ਵੀ ਡਰਾਈ ਫਰੂਟ ਦੇ ਨਾਲ ਇਹਨੂੰ ਗਾਰਨਿਸ਼ ਕਰਨਾ, ਉਹ ਪਹਿਲਾਂ ਹੀ ਕੱਟ ਕੇ ਰੱਖ ਲੈਣੇ ਆ। ਮੇਰੇ ਕੋਲੇ ਸੀਗੇ ਇੱਥੇ ਪਿਸਤੇ, ਕਿਉਂਕਿ ਬਿਲਕੁਲ ਆਪਾਂ ਮਾਰਕੀਟ ਵਰਗੀ ਬਣਾ ਕੇ ਤਿਆਰ ਕਰ ਰਹੇ ਹਾਂ, ਇਸ ਕਰਕੇ ਮੈਂ ਪਿਸਤੇ ਨੂੰ ਇਸ ਤਰੀਕੇ ਨਾਲ ਕੱਟ ਲਿਆ ਸੀ। ਇਹ ਸਾਰੇ ਪਿਸਤੇ ਆ ਜਿਹੜੇ ਇਹਦੇ ਉੱਪਰ ਆਪਾਂ ਐਡ ਕਰ ਦਿਆਂਗੇ ਤੇ ਹਲਕਾ ਜਿਹਾ ਹੱਥਾਂ ਦੀ ਮਦਦ ਨਾਲ ਇਹਨੂੰ ਪ੍ਰੈਸ ਕਰ ਦਿਆਂਗੇ ਵੀ ਚੰਗੀ ਤਰੀਕੇ ਨਾਲ ਇਹ ਸੈੱਟ ਹੋ ਜਾਣ। ਤੁਸੀਂ ਇਹਨੂੰ ਬਿਨਾਂ ਕਿਸੇ ਡਰਾਈ ਫਰੂਟ ਤੋਂ ਵੀ ਬਣਾ ਸਕਦੇ ਹੋ। ਤੁਸੀਂ ਨਾਰੀਅਲ ਦਾ ਬੁਰਾਦਾ ਵੀ ਉੱਪਰ ਛਿੜਕ ਸਕਦੇ ਹੋ ਜਾਂ ਚਾਂਦੀ ਦਾ ਵਰਕ ਵੀ ਲਗਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਵਧੀਆ ਲੱਗੇ। ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਰੱਖ ਦਾਂਗੇ। ਤਕਰੀਬਨ 15 ਮਿੰਟਾਂ ਦੇ ਵਿੱਚ ਇਹ ਬਰਫੀ ਹੈ ਜਿਹੜੀ ਸੈੱਟ ਹੋ ਜੂਗੀ ਤੇ ਆਪਾਂ ਇਹਦੇ ਵਿੱਚ ਕੱਟ ਹੈ ਜਿਹੜੇ ਉਹ ਲਾ ਦਿਆਂਗੇ ਤੇ ਇਹਦੇ ਪੀਸ ਹੈ ਜਿਹੜੇ ਉਹ ਅਲੱਗ ਕਰ ਲਾਂਗੇ। ਤੇ ਲਓ ਜੀ, ਬਿਲਕੁਲ ਪਰਫੈਕਟ ਹਲਵਾਈ ਸਟਾਈਲ ਬੇਸਨ ਦੀ ਬਰਫੀ ਹੈ ਜਿਹੜੀ ਬਿਲਕੁਲ ਦਾਣੇਦਾਰ ਬਣ ਕੇ ਹੋ ਗਈ ਹੈ ਤਿਆਰ। ਇੱਕ ਪੀਸ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਦੇਖੋ ਕਿੰਨਾ ਵਧੀਆ ਇਹਦਾ ਟੈਕਸਚਰ ਆਇਆ। ਬਿਲਕੁਲ ਕਿਸੇ ਵੀ ਜ਼ਿਆਦਾ ਸਮਾਨ ਦੀ ਆਪਾਂ ਨੂੰ ਜ਼ਰੂਰਤ ਨਹੀਂ, ਘੱਟ ਤੋਂ ਘੱਟ ਸਮਾਨ, ਘੱਟ ਤੋਂ ਘੱਟ ਖਰਚੇ ਤੇ ਘੱਟ ਸਮੇਂ 'ਚ ਜਿਹੜੀ ਬਣ ਕੇ ਇਹ ਤਿਆਰ ਹੋ ਗਈ ਹੈ। ਇੱਕ ਪੀਸ ਹੈ ਜਿਹੜਾ ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਆ। ਦੇਖੋ ਕਿੰਨੀ ਵਧੀਆ ਇਹ ਨਰਮ ਬਣ ਕੇ ਤਿਆਰ ਹੋਈ ਆ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਤੇ ਬਿਲਕੁਲ ਦਾਣੇਦਾਰ ਟੈਕਸਚਰ ਦੀ ਬਣੀ ਆ। ਬਹੁਤ ਹੀ ਘੱਟ ਮਿਹਨਤ, ਬਹੁਤ ਹੀ ਘੱਟ ਸਮਾਨ ਤੇ ਬਹੁਤ ਹੀ ਘੱਟ ਖਰਚੇ 'ਚ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਲਓਗੇ। ਦੇਖੋ ਬਿਲਕੁਲ ਨਰਮ ਬਣੀ ਹੈ, ਕਿੰਨਾ ਵਧੀਆ ਇਹਦਾ ਟੈਕਸਚਰ ਆਇਆ, ਉਹ ਵੀ ਬਿਨਾਂ ਖੋਏ ਤੋਂ। ਬਿਲਕੁਲ 100% ਪਰਫੈਕਟ ਬਣ ਕੇ ਤਿਆਰ ਹੋਊਗੀ ਜਦੋਂ ਤੁਸੀਂ ਇਸ ਤਰੀਕੇ ਨਾਲ ਇਹ ਬੇਸਨ ਦੀ ਬਰਫੀ ਹੈ ਜਿਹੜੀ ਘਰ ਦੇ ਵਿੱਚ ਟਰਾਈ ਕਰੋਗੇ। ਤੇ ਮੈਂ ਆਸ ਕਰਦੀ ਹਾਂ ਵੀ ਤੁਹਾਨੂੰ ਇਹ ਬੇਸਨ ਦੀ ਬਰਫੀ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।